ਇੱਕ ਗ੍ਰੰਥੀ ਸਿੰਘ ਦੇ ਹਾਲਾਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਘਰ ਦੇ ਹਾਲਾਤ ਤੁਸੀਂ ਵੇਖ ਰਹੇ ਹੋ, ਛੱਤਾਂ ਜਿਹੜੀਆਂ ਉਹ ਚੋਂਦੀਆਂ ਨੇ, ਘਰ ਦੀਆਂ ਕੰਧਾਂ ਪਾਟੀਆਂ ਹੋਈਆਂ ਨੇ, ਕੋਈ ਬਾਥਰੂਮ ਨਹੀਂ, ਬਿਜਲੀ ਦਾ ਪ੍ਰਬੰਧ ਨਹੀਂ ਉਹੋ ਜਿਹਾ, ਕੋਈ ਮੋਟਰ ਦਾ ਪਾਣੀ ਦਾ ਪ੍ਰਬੰਧ ਨਹੀਂ।
ਮੈਨੂੰ ਤੀਹ ਸਾਲ ਹੋ ਗਿਆ ਨਾ ਗਿਆ, ਤੀਹ ਪੈਂਤੀ ਸਾਲ ਨਾ ਗਿਆ ਸੇਵਾ ਕਰਦਿਆਂ ਨੂੰ ਹੋ ਗਏ ਗੁਰਦੁਆਰਾ ਸਾਹਿਬ। ਨਿੱਕੇ ਹੁੰਦਿਆਂ ਮੇਰੀ ਬਾਂਹ ਜਿਹੜੀ ਉਹ ਕੱਟੀ ਗਈ ਸੀ ਆਣ ਕੇ ਪਟੇ ਦੇ ਵਿੱਚ ਆਣ ਕਰਕੇ ਬਾਂਹ ਜਿਹੜੀ ਮੇਰੀ ਕੱਟੀ ਗਈ ਸੀ।
ਹੂੰ ਕਿੰਨੀ ਤਨਖਾਹ ਮਿਲਦੀ ਰਹੀ ਗੁਰਦੁਆਰੇ ਸੇਵਾ ਕਰਦੇ?
ਤਨਖਾਹ ਉੱਥੇ ਤੇ ਨਾ ਕੀ ਆ ਵੀ ਸੋਹਣੀ ਚੱਲਦੀ, ਹਾੜੀ ਸੋਹਣੀ ਚੱਲਦੀ ਰਹੀ ਆ।
ਹਾੜੀ ਸੋਹਣੀ।
ਉਹ ਵੀ ਕੋਈ ਦਿੰਦਾ ਹੁੰਦਾ ਸੀ, ਕੋਈ ਦੇ ਨਹੀਂ ਦਿੰਦਾ ਹੁੰਦਾ ਸੀ।
ਹਾਂ।
ਤੇ ਇੱਦਾਂ ਨਾ ਕੀ ਉਹ ਦੁੱਧ ਦੇ ਗੱਫੇ ਕਰਾ ਲਿਆਉਣੇ ਤੇ ਨਾਲ ਪ੍ਰਸਾਦੇ ਵੀ ਕਰਾ ਲਿਆਉਣੇ ਹੁੰਦੇ ਆ। ਪਰਿਵਾਰ ਦੇ ਵਿੱਚ ਮੇਰੀ ਮਾਤਾ ਵਾ ਨਾਲ, ਇੱਕ ਮੇਰਾ ਭਰਾ ਵਾ ਤੇ ਇੱਕ ਉਹ ਵੱਡਾ ਭਰਾ ਵਾ ਨਾਲ ਕੀ ਆ।
ਅੱਛਾ। ਤਿੰਨ ਕੁ ਹਜ਼ਾਰ ਨਾਲ ਗੁਜ਼ਾਰਾ ਹੋ ਜਾਂਦਾ?
ਹਾਂਜੀ, ਤਿੰਨ ਹਜ਼ਾਰ ਇੱਥੇ ਕਿੱਥੇ ਆਉਣਾ ਹੁਣ ਇੱਥੇ ਤੇ ਨਾ ਕੀ ਆ, ਪਹਿਲਾਂ ਮੈਨੂੰ ਦੋ ਹਜ਼ਾਰ ਰੁਪਈਆ ਦਿੰਦੇ ਹੁੰਦੇ ਸੀ।
ਅੱਛਾ।
ਇੱਥੇ ਵੀ ਈਰਖਾ ਵਿਰੋਧ ਕਾਰਨ ਮੁੜ ਕੇ ਫਿਰ ਇਹਨਾਂ ਨੇ ਗ੍ਰੰਥੀ ਹੋਰ ਵਿੱਚ ਲਿਆ ਕੇ ਵਾੜ ਘੱਤਿਆ। ਉਹਦੇ ਕਾਰਨ ਮੁੜ ਕੇ ਜਿਹੜੀ ਉਹ ਦੋ ਹਜ਼ਾਰ ਰੁਪਈਆ ਤਨਖਾਹ ਜਿਹੜੀ ਦਿੰਦੇ ਹੁੰਦੇ ਸੀ ਉਹ ਅੱਧੀ ਕਰ ਕੱਤੀ, ਹਜ਼ਾਰ ਮੈਨੂੰ ਤੇ ਹਜ਼ਾਰ ਉਹਨੂੰ।
ਅੱਛਾ। ਵਾਹ। ਤੇ ਹੈਂਡੀਕੈਪਟ ਹੋਣ ਕਰਕੇ ਹੋਰ ਕੋਈ ਕੰਮ ਉਹ ਨਹੀਂ ਕਰ ਸਕਦੇ ਆਪਾਂ?
ਨਹੀਂ ਨਹੀਂ, ਹੋਰ ਕੋਈ ਨਹੀਂ ਕੰਮ ਹੋਣਾ, ਹੁੰਦਾ ਹੀ ਨਹੀਂ ਤੇ।
ਤੇ ਤੁਸੀਂ ਸ਼ਾਦੀ ਵੀ ਨਹੀਂ ਕਰਾਈ?
ਨਾ ਨਾ, ਸ਼ਾਦੀ ਵੀ ਨਹੀਂ ਕਰਾਈ ਮੈਂ। ਪੈਸਾ ਧੇਲਾ ਕੋਲ ਹੀ ਨਹੀਂ, ਪੈਸਾ ਧੇਲਾ ਕੋਲ ਆਉਂਦਾ ਨਹੀਂ ਤਾਂ ਕਰਕੇ।
ਹਾਂ। ਹੂੰ
ਫਿਰ ਕਈ ਵਾਰ ਰੋਣਾ ਵੀ ਆਉਂਦਾ ਵੀ ਕੀ ਨਾ ਕੀ ਵੀ ਅਸੀਂ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਦੇ ਹਾਂ, ਲੋਕਾਂ ਦੀਆਂ ਬਿਮਾਰੀਆਂ ਦੀ ਅਰਦਾਸ ਕਰਦੇ ਹਾਂ, ਲੋਕਾਂ ਦੇ ਘਰਾਂ ਦੇ ਵਿੱਚ ਵੀ ਅਰਦਾਸ ਕਰਨ ਜਾਂਦੇ ਹਾਂ, ਪਰ ਲੋਕ ਸੋਚਦੇ ਨਹੀਂ ਕਿ ਵੀ ਗ੍ਰੰਥੀ ਸਿੰਘ ਨੂੰ ਵੀ ਕੁਝ ਬਣਾ ਕੇ ਦਈਏ।
ਹੂੰ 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 ਗ੍ਰੰਥੀ ਸਿੰਘਾਂ ਦੇ ਬੱਚੇ ਵੀ ਗਾਂਹ ਸਿੱਖ ਨਹੀਂ ਗਏ।
ਸਿੱਖ ਨਹੀਂ ਗੇ, ਉਹ ਵੀ ਨਾ ਗਏ, ਉਹਨਾਂ ਨੇ ਵੀ ਕੇਸ ਬਣਾਏ ਆ।
ਹਾਂ। ਗੁਰਦੁਆਰੇ ਤਾਂ ਅਸੀਂ ਕਰੋੜਾਂ ਦੇ ਬਣਾ ਲਏ, ਪਰ ਗ੍ਰੰਥੀ ਸਿੰਘ ਅਸੀਂ ਉਹ ਲੱਭਣਾ ਜਿਹੜਾ ਹਜ਼ਾਰ ਰੁਪਏ 'ਚ ਸਾਰ ਜਾਵੇ।
ਹਾਂ, ਹਜ਼ਾਰ ਰੁਪਈਏ 'ਚ ਸਰਦਾ। ਤੇ ਇਹਨੂੰ ਵੀ ਕੋਈ ਸਾਹਿਬ ਸਾਹਿਬਜ਼ਾਦਿਆਂ ਬਾਰੇ ਪੁੱਛੀਏ, ਇਤਿਹਾਸ ਬਾਰੇ ਪੁੱਛੀਏ, ਉਹਨਾਂ ਨੂੰ ਕੋਈ ਪਤਾ ਨਹੀਂ। ਕਲਾਕਾਰਾਂ ਦੇ ਜਿਹੜੇ ਕਲਾਕਾਰ ਆ ਨਾ, ਉਹਨਾਂ ਦੇ ਨਾਂ ਉਹ ਝੱਟ ਦੱਸਣਗੇ।
ਹੂੰ
ਤੇ ਜੇ ਆਪਾਂ ਸਾਹਿਬਜ਼ਾਦਿਆਂ ਬਾਰੇ ਪੁੱਛਾਂਗੇ, ਸਾਹਿਬਜ਼ਾਦਿਆਂ ਦੇ ਨਾਂ, ਮਾਤਾ ਗੁਜਰੀ ਦੇ ਨਾਂ ਕੀ ਵੀ ਕੀ, ਉਹਨਾਂ ਦੇ ਨਾਂ ਕੀ ਸੀ, ਮਾਤਾ ਪਿਤਾ ਦਾ ਨਾਂ ਕੀ ਸੀ, ਉਹ ਨਹੀਂ ਦੱਸਦੇ।
ਸਹੀ ਆ। ਹੂੰ
ਲੋਕ ਇਸ ਬੰਨੇ ਆਉਂਦੇ ਹੀ ਨਹੀਂ ਗੇ, ਨਾ ਬੱਚਿਆਂ ਨੂੰ ਪ੍ਰੇਰਨਾ ਦਿੰਦੇ ਆ, ਤੇ ਆਉਂਦਾ ਹੀ ਨਹੀਂ ਨਾ ਕੋਈ, ਆਉਂਦਾ ਨਹੀਂ ਕੋਈ, ਬਣਨ ਨੂੰ ਤਿਆਰ ਹੀ ਨਹੀਂ ਗਾ।
ਹੂੰ ਹਾਂ, ਗ੍ਰੰਥੀ ਸਿੰਘ ਬਣਨ ਲਈ ਆਉਣਾ, ਇਸੇ ਕਾਰਨ ਵੀ ਕਮਾਈ ਨਹੀਂ ਹੈਗੀ।
ਇਸੇ ਕਾਰਨ ਨਹੀਂ ਕਮਾਈ ਨਹੀਂ ਹੈਗੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਕੁਹਾੜਕੇ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਕੁਹਾੜਕੇ ਪਿੰਡ ਦੇ ਵਿੱਚ ਨਾ ਗ੍ਰੰਥੀ ਸਿੰਘ ਦੇ ਹਾਲਾਤ ਤੁਹਾਨੂੰ ਦਿਖਾਉਣ ਲੱਗਾ। ਆਪਾਂ ਸ਼ੁਰੂਆਤੀ ਤੌਰ ਤੇ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਕਿਉਂਕਿ ਸਭ ਤੋਂ ਪਹਿਲਾਂ ਇਸ਼ਨਾਨ ਤੋਂ ਹੀ ਗੱਲ ਚੱਲਦੀ ਹੈ ਕਿ ਗ੍ਰੰਥੀ ਸਿੰਘ ਨੇ ਸਭ ਤੋਂ ਪਹਿਲਾਂ ਇਸ਼ਨਾਨ ਜ਼ਰੂਰੀ ਹੁੰਦਾ। ਇਹ ਇਸ਼ਨਾਨ ਘਰ ਜੇ ਗ੍ਰੰਥੀ ਸਿੰਘ ਦਾ, ਤੇ ਤੁਸੀਂ ਵੇਖ ਲਓ ਵੀ ਨਾ ਤੇ ਇਹਦੇ ਤੇ ਛੱਤ ਹੈ ਤੇ ਨਾ ਹੀ ਇਹਦੇ ਤੇ ਕੋਈ ਪਰਦਾ ਲੱਗਿਆ ਹੋਇਆ। ਪੋਹ ਮਾਘ ਦੇ ਦਿਨਾਂ ਦੇ ਵਿੱਚ ਗ੍ਰੰਥੀ ਸਿੰਘ ਨੇ ਜੇ ਇਸ਼ਨਾਨ ਕਰਨਾ ਹੋਊਗਾ ਤੇ ਕਿਸ ਤਰ੍ਹਾਂ ਕਰਦਾ ਹੋਊਗਾ। ਇੱਧਰਲੇ ਪਾਸੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ ਘਰ ਦੇ ਵਿੱਚ, ਇਹ ਸਰਕਾਰੀ ਟੂਟੀ ਹੈ ਜੇ ਸਰਕਾਰੀ ਪਾਣੀ ਆਵੇਗਾ ਤੇ ਗ੍ਰੰਥੀ ਸਿੰਘ ਦਾ ਘਰ ਦਾ ਚੁੱਲ੍ਹਾ ਚੱਲੇਗਾ, ਜੇ ਸਰਕਾਰੀ ਟੂਟੀ ਨਹੀਂ ਆਉਂਦੀ ਤਾਂ ਇੱਥੇ ਪਾਣੀ ਦੀਆਂ ਵੀ ਲਾਲੇ ਪੈ ਜਾਣਗੇ, ਪਾਣੀ ਵੀ ਦੂਰੋਂ ਹੀ ਲਿਆਉਣਾ ਪਵੇਗਾ। ਸੋ ਆਪਾਂ ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾਉਣੇ, ਘਰ ਦੀਆਂ ਤਸਵੀਰਾਂ ਤੁਹਾਨੂੰ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸਟਾਪ ਲਾ ਲਓ। ਸੋ ਇਹ ਇੱਕ ਕਮਰਾ ਹੈ ਇਸ ਗ੍ਰੰਥੀ ਸਿੰਘ ਕੋਲ, ਜੋ ਆਪਣੀ ਬਜ਼ੁਰਗ ਮਾਤਾ ਦੇ ਨਾਲ ਆਪਣਾ ਰੈਣ ਬਸੇਰਾ ਕਰਦੇ ਆ। ਇਸੇ ਹੀ ਅੰਦਰ ਰਸੋਈ ਚੱਲਦੀ ਹੈ, ਇਸੇ ਅੰਦਰ ਇਹਨਾਂ ਦਾ ਵਿਸ਼ਰਾਮ ਘਰ ਹੈ ਤੇ ਇਸੇ ਅੰਦਰ ਹੀ ਸਾਰਾ ਇਹਨਾਂ ਦਾ ਜੋ ਵੀ ਜੀਵਨ ਦਾ ਕਾ- ਕਾਰਜਕਾਲ ਹੈ ਉਸ ਚੱਲਦਾ। ਦਰਵਾਜ਼ੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਟੁੱਟੇ ਹੋਏ ਨੇ, ਕੋਈ ਇਹਨਾਂ ਦਾ ਰਹਿਣ ਦਾ ਜਿਹੜਾ ਵਧੀਆ ਨਹੀਂ ਹੈਗਾ, ਮਤਲਬ ਸਾਰਾ ਸਿਸਟਮ ਜਿਹੜਾ ਟੁੱਟਿਆ ਭੱਜਿਆ ਹੋਇਆ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ, ਘਰ ਦੀਆਂ ਤਸਵੀਰਾਂ। ਇੱਥੇ ਹੀ ਰਸੋਈ ਦਾ ਕੰਮ ਜਿਹੜਾ ਵਾ ਉਹ ਚੱਲਦਾ ਤੇ ਇੱਥੇ ਹੀ ਆ ਘਰ ਦੀਆਂ ਜਿਹੜੀਆਂ ਕੰਧਾਂ ਵਾ ਉਹ ਵੀ ਪਾਟੀਆਂ ਹੋਈਆਂ। ਪਤਾ ਨਹੀਂ ਇਹ ਖੁਦਾ ਨਾ ਖਾਸਤਾ ਕਦੋਂ ਪਾੜ ਜਾਣ ਤੇ ਕਦੋਂ ਇਹ ਘਰ ਦੀ ਛੱਤ ਜਿਹੜੀ ਆ ਉਹ ਡਿੱਗ ਸਕਦੀ ਹੈ। ਕਰੀ ਉੱਪਰਲੀ ਤਸਵੀਰ ਵੀ ਦਿਖਾ ਦਿਓ ਕਿ ਜਦੋਂ ਬਰਸਾਤ ਹੁੰਦੀ ਹੈ ਨਾ ਤੇ ਬਰਸਾਤ ਦੇ ਦਿਨਾਂ ਦੇ ਵਿੱਚ ਇਹ ਸਾਰਾ ਘਰ ਜਿਹੜਾ ਚੋ ਚੋ ਕੇ ਇਹ ਤੇ ਬਿਸਤਰੇ ਜਿਹੜੇ ਭਿੱਜ ਜਾਂਦੇ। ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿ ਖਲਾਰਾ ਪਿਆ ਹੋਇਆ, ਇਸੇ ਕਰਕੇ ਕਿ ਬਰਸਾਤ ਦੇ ਨਾਲ ਜਿਹੜਾ ਚੋ ਕੇ ਸਾਰਾ ਸਮਾਨ ਜਿਹੜਾ ਘਰ ਦਾ ਉਹ ਭਿੱਜ ਜਾਂਦਾ ਹੈ। ਇਹ ਗ੍ਰੰਥੀ ਸਿੰਘ ਦੇ ਹਾਲਾਤ ਨੇ ਤੇ ਗ੍ਰੰਥੀ ਸਿੰਘ ਦੇ ਹਾਲਾਤ ਜਿਹੜੇ ਸਾਧ ਸੰਗਤ ਆਪਾਂ ਇਦਾਂ ਦੇ ਨਹੀਂ ਰੱਖਣੇ, ਕਿਉਂਕਿ ਗ੍ਰੰਥੀ ਸਿੰਘ ਸਾਡੇ ਗੁਰੂ ਦੇ ਵਜ਼ੀਰ ਹੁੰਦੇ ਨੇ। ਕਿਉਂਕਿ ਅਸੀਂ ਜਿੱਥੇ ਇਹ ਗੱਲ ਕਰਦੇ ਹਾਂ ਕਿ ਬਾਬਾ ਬੁੱਢਾ ਜੀ ਦੀ ਪਦਵੀ ਹੈ ਤੇ ਬਾਬਾ ਬੁੱਢਾ ਜੀ ਨੂੰ ਜੇ ਪਿਆਰ ਕਰਦੇ ਹੋ ਤੇ ਇਹਨਾਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ। ਆਪਾਂ ਗ੍ਰੰਥੀ ਸਿੰਘ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪੂਰੇ ਹਾਲਾਤ ਜਿਹੜੇ ਆ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕੁਹਾੜ ਕੇ ਪਿੰਡ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੇ ਹਾਲਾਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਘਰ ਦੇ ਹਾਲਾਤ ਤੁਸੀਂ ਵੇਖ ਰਹੇ ਹੋ, ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੋਈ ਕਿ ਕਿ ਘਰ ਦੀਆਂ ਛੱਤਾਂ ਜਿਹੜੀਆਂ ਉਹ ਚੋਂਦੀਆਂ ਨੇ, ਘਰ ਦੀਆਂ ਕੰਧਾਂ ਪਾਟੀਆਂ ਹੋਈਆਂ ਨੇ, ਕੋਈ ਬਾਥਰੂਮ ਨਹੀਂ, ਕੋਈ ਬਿਜਲੀ ਦਾ ਪ੍ਰਬੰਧ ਨਹੀਂ ਉਹੋ ਜਿਹਾ, ਕੋਈ ਮੋਟਰ ਦਾ ਪਾਣੀ ਦਾ ਪ੍ਰਬੰਧ ਨਹੀਂ। ਤੇ ਗ੍ਰੰਥੀ ਸਿੰਘਾਂ ਦੇ ਹਾਲਾਤ ਅੱਜ ਤੁਹਾਨੂੰ ਮੈਂ ਦੱਸਣ ਲੱਗਾ ਹਾਂ। ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਪੂਰਾ ਦੇਖਿਓ ਤੇ ਨਾਲ ਦੀ ਨਾਲ ਆਪਾਂ ਇੱਕ ਉਹਨਾਂ ਸਮਾਜ ਸੇਵੀ ਲੋਕਾਂ ਨੂੰ ਸੁਨੇਹਾ ਵੀ ਦੇਵਾਂਗੇ ਜਿਹੜੇ ਲੋਕ ਵੱਡੇ ਵੱਡੇ ਦਾਅਵੇ ਤਾਂ ਕਰਦੇ ਨੇ ਵੀ ਅਸੀਂ ਸਮਾਜ ਸੇਵਾ ਦੇ ਨਾਂ ਤੇ ਬਹੁਤ ਲੋਕਾਂ ਦੀ ਮਦਦ ਕੀਤੀ ਹੈ, ਪਰ ਜਦੋਂ ਆਪਣੇ ਪਰਿਵਾਰ ਜਿਹੜੇ ਆ, ਆਪਣੇ ਗੁਰੂ ਕੇ ਵਜ਼ੀਰ, ਜਿਨ੍ਹਾਂ ਨੇ ਤੁਹਾਡੇ ਬੱਚਿਆਂ ਦੀਆਂ ਅਰਦਾਸਾਂ ਕਰਨੀਆਂ ਨੇ, ਜਿਨ੍ਹਾਂ ਨੇ ਤੁਹਾਡੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੀਆਂ ਅਰਦਾਸਾਂ ਕਰਨੀਆਂ ਨੇ, ਜੇ ਉਹਨਾਂ ਦੇ ਪਰਿਵਾਰ ਹੀ ਇਸ ਹਾਲਾਤ ਵਿੱਚ ਹੋਣਗੇ ਤਾਂ ਕੀ ਹੋਏਗਾ ਸਾਡੀ ਕੌਮ ਦਾ ਭਵਿੱਖ? ਮੇਰੇ ਨਾਲ ਗ੍ਰੰਥੀ ਸਿੰਘ ਸਰਦਾਰ ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ।
ਮਨਜਿੰਦਰ ਸਿੰਘ ਜੀ ਤੀਹ ਸਾਲ ਤੋਂ ਗ੍ਰੰਥੀ ਦੀ ਸੇਵਾ ਨਿਭਾ ਰਹੇ ਆ, ਪਰ ਘਰ ਦੇ ਹਾਲਾਤ ਜਿਹੜੇ ਆ ਅੱਜ ਵੀ ਬਦ ਤੋਂ ਬੱਤਰ ਨਜ਼ਰ ਆ ਰਹੇ ਨੇ। ਆਓ ਕਰਦੇ ਹਾਂ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਚਿਰ ਹੋ ਗਿਆ ਜੀ ਗ੍ਰੰਥੀ ਦੀ ਸੇਵਾ ਕਰਦਿਆਂ ਨੂੰ?
ਮੈਨੂੰ ਤੀਹ ਸਾਲ ਹੋ ਗਿਆ ਨਾ ਗਿਆ, ਤੀਹ ਪੈਂਤੀ ਸਾਲ ਨਾ ਗਿਆ ਸੇਵਾ ਕਰਦਿਆਂ ਨੂੰ ਹੋ ਗਏ ਗੁਰਦੁਆਰੇ ਸਾਹਿਬ, ਗੁਰਦੁਆਰਾ ਸਿੰਘ ਸਭਾ ਕੁਆੜਕਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਹੂੰ। ਅੱਛਾ ਅੱਛਾ। ਤੇ ਤੁਹਾਡੀ ਇੱਕ ਬਾਂਹ ਨੂੰ ਕੀ ਹੋਇਆ?
ਮੇਰੀ ਬਾਂਹ ਇਹ ਮਸ਼ੀਨ ਹੁੰਦੀ ਸੀ ਸਾਡੀ, ਪਹਿਲਾਂ ਚੱਕੀ ਹੁੰਦੀ ਸੀ ਇੱਥੇ, ਤੇ ਉਦੋਂ ਨਿੱਕੇ ਹੁੰਦਿਆਂ ਮੇਰੀ ਬਾਂਹ ਜਿਹੜੀ ਉਹ ਕੱਟੀ ਗਈ ਸੀ ਆਣ ਕੇ, ਪਟੇ ਦੇ ਵਿੱਚ ਆਣ ਕਰਕੇ ਬਾਂਹ ਜਿਹੜੀ ਮੇਰੀ ਕੱਟੀ ਗਈ ਸੀ।
ਅੱਛਾ। ਹੂੰ। ਹੂੰ।
ਉਹ ਤੋਂ ਬਾਅਦ ਮੈਂ ਸੰਥਿਆ ਲੈ ਕੇ ਮਹਾਂਪੁਰਸ਼ਾਂ ਕੋਲੋਂ ਤੇ ਮੁੜ ਕੇ ਗ੍ਰੰਥੀ ਸਿੰਘ ਦੀ ਸੇਵਾ ਮੈਂ ਨਿਭਾਈ।
ਹੂੰ। ਹੂੰ।
ਪਹਿਲਾਂ ਇੱਥੇ ਗੁਰਦੁਆਰੇ ਸਾਹਿਬ ਨਿਭਾਉਂਦੇ ਰਹੇ, ਇੱਥੋਂ ਮੁੜ ਕੇ ਨਾ ਕੀ ਆ ਵੀ ਈਰਖਾ ਵਿਰੋਧ ਦੇ ਕਾਰਨ ਮੁੜ ਕੇ ਇੱਥੋਂ ਜਾਣਾ ਪਿਆ ਫੇਰ ਵਿੱਚੋਂ, ਤੇ ਮੁੜ ਕੇ ਹੋਰ ਕਿਤੇ ਨਾ ਕੀ ਹੋਰ ਨਗਰ ਦੇ ਵਿੱਚ ਜਾ ਕੇ ਤੇ ਉੱਥੇ ਸੇਵਾ ਨਿਭਾਈ ਗ੍ਰੰਥੀ ਸਿੰਘ ਦੀ।
ਹੂੰ। ਹੂੰ। ਹੂੰ।
ਉੱਥੇ ਦਸ ਸਾਲ ਪੰਦਰਾਂ ਸਾਲ ਉੱਥੇ ਸੇਵਾ ਨਿਭਾਈ ਨਾ ਕੀ ਆ।
ਜੀ।
ਤੇ ਫਿਰ ਇਹਨਾਂ ਨੇ ਮੁੜ ਕੇ ਆਖਿਆ ਵੀ ਇੱਥੇ ਸੇਵਾ ਕਰਿਓ।
ਜਦੋਂ ਤੁਸੀਂ ਸੰਥਿਆ ਸ਼ੁਰੂ ਕੀਤੀ, ਕਿੰਨਾ ਸਮਾਂ ਲੱਗਿਆ ਹੋਊਗਾ ਤੁਹਾਨੂੰ ਸੰਥਿਆ ਕਰਨ ਲੱਗਿਆ?
ਮੈਨੂੰ ਦੋ ਤਿੰਨ ਸਾਲ ਲੱਗ ਗਏ ਸੀ।
ਦੋ ਤਿੰਨ ਸਾਲ ਲੱਗ ਗਏ।
ਹਾਂਜੀ, ਦੋ ਤਿੰਨ ਸਾਲ ਲੱਗੇ।
ਠੀਕ। ਤੇ ਉਹ ਤੋਂ ਬਾਅਦ ਫਿਰ ਗੁਰਦੁਆਰੇ ਸੇਵਾ ਨਿਭਾਈ ਇੱਥੇ ਕੁਹਾੜ ਕੇ ਹੀ?
ਆਹ ਆਹ ਗੁਰਦੁਆਰੇ ਸਾਹਿਬ ਦੀ ਸੇਵਾ। ਹਾਂਜੀ, ਕੁਆੜ ਕੇ ਪਹਿਲਾਂ ਕੁਆੜ ਕੇ ਨਿਭਾਈ।
ਹੂੰ। ਹੂੰ।
ਉਸ ਤੋਂ ਬਾਅਦ ਇੱਥੇ ਈਰਖਾ ਵਿਰੋਧ ਜਦੋਂ ਹੋਣ ਲੱਗੀ ਆ,
ਕਿੰਨਾ ਸਮਾਂ ਫਿਰ ਇੱਥੇ ਕੁਹਾੜ ਕੇ ਪਹਿਲਾਂ ਗੁਰਦੁਆਰੇ ਸੇਵਾ ਕੀਤੀ ਤੁਸੀਂ?
ਇੱਥੇ ਮੈਂ ਨਾ ਕੀ ਆ ਦਸ ਦਸ ਕੁ ਸਾਲ ਇੱਥੇ ਲੱਗੇ, ਦਸ ਦਸ ਕੁ ਸਾਲ ਆ।
ਦਸ ਕੁ ਸਾਲ ਇੱਥੇ ਨਿਭਾਈ ਪਹਿਲਾਂ, ਬਾਅਦ ਚ ਮੁੜ ਕੇ ਪਾਸੇ ਨਗਰ ਕਿਤੇ ਗਏ?
ਹਾਂਜੀ, ਅੰਦ ਪਾਸੇ ਨਗਰ ਚਵਿੰਡਾ ਕਲਾ, ਇੱਥੇ ਲੋਪੋ ਕੇ ਜਗਾਲ।
ਅੱਛਾ ਅੱਛਾ ਅੱਛਾ।
ਹਾਂਜੀ।
ਕਿੰਨੀ ਤਨਖਾਹ ਮਿਲਦੀ ਰਹੀ ਗੁਰਦੁਆਰੇ ਸੇਵਾ ਕਰਦੇ?
ਤਨਖਾਹ ਉੱਥੇ ਤੇ ਨਾ ਕੀ ਆ ਵੀ ਸੋਹਣੀ ਚੱਲਦੀ, ਹਾੜੀ ਸੋਹਣੀ ਚੱਲਦੀ ਰਹੀ ਆ।
ਹਾੜੀ ਸੋਹਣੀ।
ਉਹ ਵੀ ਕੋਈ ਦਿੰਦਾ ਹੁੰਦਾ ਸੀ, ਕੋਈ ਦੇ ਨਹੀਂ ਦਿੰਦਾ ਹੁੰਦਾ ਸੀ।
ਹਾਂ।
ਤੇ ਇੱਦਾਂ ਨਾ ਕੀ ਆ, ਦੁੱਧ ਦੇ ਗੱਫੇ ਕਰਾ ਲਿਆਉਣੇ ਤੇ ਨਾਲ ਪ੍ਰਸਾਦੇ ਵੀ ਕਰਾ ਲਿਆਉਣੇ ਨੇ।
ਹਾਂ, ਗਜਾ ਮਾਰਨ ਜਾਣਾ।
ਆਹ ਗਜਾ ਮਾਰ ਲਿਆਉਣੇ।
ਹੂੰ।
ਤੇ ਉੱਥੇ ਜਿਹੜੀ ਇਹ ਵੀ ਉਹ ਸਭ ਕੁਝ ਉਹਨਾਂ ਨੇ ਮੈਨੂੰ ਸੌਂਪਿਆ ਹੋਇਆ ਸੀ, ਤੇ ਜਿੰਨਾ ਚਿਰ ਗੁਰਦੁਆਰਾ ਤਿਆਰ ਨਹੀਂ ਹੋ ਗਿਆ।
ਹੂੰ।
ਉੱਥੇ ਫਿਰ ਗੁਰਦੁਆਰਾ ਜਦੋਂ ਤਿਆਰ ਹੋ ਗਿਆ, ਉੱਥੇ ਵੀ ਈਰਖਾ ਵਿਰੋਧ ਉੱਥੇ ਵੀ ਹੋਣ ਲੱਗ ਪਈ ਇੱਦਾਂ ਹੀ।
ਹੂੰ।
ਜਦੋਂ ਪ੍ਰਧਾਨ
ਗ੍ਰੰਥੀ ਨਾਲ ਕਿਉਂ ਕਿਉਂ ਈਰਖਾ ਕਰਦੇ ਲੋਕ, ਕਿਸ ਤਰ੍ਹਾਂ ਦੀ ਈਰਖਾ ਕਰਦੇ?
ਈਰਖਾ ਜਦੋਂ ਨਾ ਕੀ ਆ ਗੁਰਦੁਆਰਿਆਂ ਦੇ ਵਿੱਚ ਮਾਇਆ ਤੋਂ ਹੀ ਨਾ ਕੀ ਆ ਵੀ ਜਦੋਂ ਨਾ ਕੀ ਆ ਵੀ ਮਾਇਆ ਚੜ੍ਹਨ ਲੱਗ ਪੈਂਦੀ ਆ, ਵੇਖ ਲੈਂਦੇ ਆ ਵੀ ਇਹਨੂੰ ਮਾਇਆ ਜ਼ਿਆਦਾ ਹੋਣ ਲੱਗ ਪੈਂਦੀ ਆ, ਹੁੰਦੀ ਤੇ ਹੁੰਦੀ ਨਹੀਂ ਆ।
ਅੱਛਾ, ਜਦੋਂ ਗ੍ਰੰਥੀ ਨੂੰ ਮਾਇਆ ਜ਼ਿਆਦੀ ਹੋਣ ਲੱਗ ਪਈ, ਲੋਕ ਈਰਖਾ ਕਰਨ ਲੱਗ ਪਏ।
ਆਹੋ, ਵੇਖ ਲੈਂਦੇ ਆ ਵੀ ਇਹ ਘਰਾਂ ਦੇ ਵਿੱਚ ਮਾਇਆ ਆਉਂਦੀ ਆ ਹੁਣ, ਤੇ ਮਾਇਆ ਤਾਂ ਹੁੰਦੀ ਤੇ ਹੈ ਨਹੀਂ, ਉਹ ਵੀ ਬਹੁਤੀ ਤਾਂ ਹੁੰਦੀ ਨਹੀਂ ਗੀ।
ਹਾਂ। ਹਾਂ।
ਉਹਨਾਂ ਨੂੰ ਜਾਪਦੀ ਆ ਨਾ ਮਾਇਆ ਬਹੁਤ ਹੁੰਦੀ ਆ, ਪਰ ਹੁੰਦੀ ਤਾਂ ਹੈ ਨਹੀਂ ਗੀ ਮਾਇਆ ਇੰਨੀ।
ਹੂੰ। ਹੂੰ।
ਤੇ
ਕੀ ਅੰਦਾਜ਼ਾ ਹੋਊ ਤੁਹਾਨੂੰ, ਕਿੰਨੇ ਕੁ ਪੈਸੇ ਬਣਦੇ ਹੋਣਗੇ ਮਹੀਨੇ ਦੇ?
ਮੈਨੂੰ ਮਹੀਨੇ ਕੁ ਦੇ ਨਾਗ ਦੀ ਉੱਥੇ ਤੇ ਨਾ ਕੀ ਆ ਵੀ ਤਿੰਨ ਚਾਰ ਹਜ਼ਾਰ ਰੁਪਈਆ ਬਣਦਾ ਰਿਹਾ ਮਹੀਨੇ ਆ, ਤਿੰਨ ਚਾਰ ਚਵਿੰਡੇ।
ਤਿੰਨ ਚਾਰ ਹਜ਼ਾਰ ਉੱਥੇ ਚਮੁੰਡੇ। ਅੱਛਾ, ਇੱਥੇ ਹੁਣ ਕਿੰਨੇ ਕੁ ਬਣ ਜਾਂਦੇ ਆ?
ਇੱਥੇ ਤੇ ਨਾ ਕੀ ਆ ਵੀ ਥੋੜ੍ਹੇ ਹੀ ਬਣਦੇ ਆ। ਤੇ ਨਾ ਕੀ ਪਰਿਵਾਰ ਦੇ ਵਿੱਚ ਮੇਰੀ ਮਾਤਾ ਵਾ ਨਾਲ, ਇੱਕ ਮੇਰਾ ਭਰਾ ਵਾ ਤੇ ਇੱਕ ਉਹ ਵੱਡਾ ਭਰਾ ਵਾ ਨਾ ਕੀ ਆ, ਚਾਰ ਜੀ ਰਹਿੰਦੇ ਆ।
ਪਰਿਵਾਰ ਚ ਕੌਣ ਕੌਣ ਤੁਸੀਂ? ਅੱਛਾ, ਇਹ ਚਾਰ ਜੀ ਰਹਿੰਦੇ ਹੋ। ਉਹ ਵੀ ਉਹ ਵੀ ਕੋਈ ਕੰਮ ਕਰਦੇ ਆ?
ਉਹ ਅੱਡ ਕਰਦੇ ਅੱਡ ਆ, ਆਹ ਅੱਡ ਕਰਦੇ ਆ।
ਉਹ ਆਪਦੇ ਅੱਡ ਕਰਦੇ ਆ। ਤੁਸੀਂ ਦੋਵੇਂ ਮਾਂ ਪੁੱਤ ਰਹਿੰਦੇ ਹੋ।
ਹਾਂਜੀ, ਮਾਂ ਪਿਓ ਤਾਂ।
ਤਿੰਨ ਕੁ ਹਜ਼ਾਰ ਨਾਲ ਗੁਜ਼ਾਰਾ ਹੋ ਜਾਂਦਾ?
ਹਾਂਜੀ, ਤਿੰਨ ਹਜ਼ਾਰ ਇੱਥੇ ਕਿੱਥੇ ਆਉਣਾ ਹੁਣ?
ਅੱਛਾ।
ਇੱਥੇ ਤੇ ਨਾ ਕੀ ਆ, ਪਹਿਲਾਂ ਮੈਨੂੰ ਦੋ ਹਜ਼ਾਰ ਰੁਪਈਆ ਦਿੰਦੇ ਹੁੰਦੇ ਸੀ।
ਅੱਛਾ।
ਇੱਥੇ ਵੀ ਈਰਖਾ ਵਿਰੋਧ ਕਾਰਨ ਮੁੜ ਕੇ ਫਿਰ ਇਹਨਾਂ ਨੇ ਗ੍ਰੰਥੀ ਹੋਰ ਵਿੱਚ ਲਿਆ ਕੇ ਵਾੜ ਘੱਤਿਆ।
ਹੂੰ।
ਤੇ ਉਹਦੇ ਕਾਰਨ ਮੁੜ ਕੇ ਜਿਹੜੀ ਉਹ ਦੋ ਹਜ਼ਾਰ ਰੁਪਈਆ ਤਨਖਾਹ ਜਿਹੜੀ ਜਿੰਦੇ ਦਿੰਦੇ ਹੁੰਦੇ ਸੀ, ਉਹ ਅੱਧੀ ਕਰ ਕੱਤੀ।
ਅੱਛਾ।
ਹਜ਼ਾਰ ਮੈਨੂੰ ਤੇ ਹਜ਼ਾਰ ਉਹਨੂੰ।
ਵਾਹ। ਹੂੰ, ਇੱਕ ਹਜ਼ਾਰ ਰੁਪਏ ਨਾਲ।
ਪੰਦਰਾਂ ਦਿਨ ਮੈਂ ਲਾਇਆ ਕਰਨੇ, ਪੰਦਰਾਂ ਦਿਨ ਉਹਨੇ ਲਾਇਆ ਕਰਨੇ।
ਹਾਂ, ਪੰਦਰਾਂ ਦਿਨਾਂ ਦੀ ਇੱਕ ਹਜ਼ਾਰ ਰੁਪਇਆ ਮਿਲਦਾ।
ਹਾਂਜੀ। ਹਾਂਜੀ।
ਤੇ ਹੈਂਡੀਕੈਪਟ ਹੋਣ ਕਰਕੇ ਹੋਰ ਕੋਈ ਕੰਮ ਉਹ ਨਹੀਂ ਕਰ ਸਕਦੇ ਆਪਾਂ।
ਨਹੀਂ ਨਹੀਂ, ਹੋਰ ਕੋਈ ਨਹੀਂ ਕੰਮ ਕਰਨਾ ਹੁੰਦਾ ਹੀ ਨਹੀਂ ਤੇ।
ਤੇ ਹਜ਼ਾਰ ਰੁਪਏ ਦੇ ਨਾਲ ਅ, ਘਰ ਬਣਾਉਣੇ ਫਿਰ ਤੇ ਬਹੁਤ ਦੂਰ ਦੀ ਗੱਲ ਆ।
ਨਾ।
ਬਜ਼ੁਰਗ ਮਾਤਾ ਦਾ ਵੀ ਸਹਾਰਾ।
ਹਾਂਜੀ।
ਤੇ ਤੁਸੀਂ ਸ਼ਾਦੀ ਵੀ ਨਹੀਂ ਕਰਾਈ?
ਨਾ ਨਾ, ਸ਼ਾਦੀ ਵੀ ਨਹੀਂ ਕਰਾਈ ਮੈਂ।
ਹੂੰ। ਕੀ ਇਹ ਗਰੀਬੀ ਕਾਰਨ ਬਣੀ?
ਸ਼ਾਦੀ ਇੱਥੇ ਗਰੀਬੀ ਕਾਰਨ ਹੀ ਤੇ
ਹੂੰ।
ਪੈਸਾ ਧੇਲਾ ਕੋਲ ਹੀ ਨਹੀਂ ਹੈ। ਹਾਂਜੀ, ਪੈਸਾ ਧੇਲਾ ਕੋਲ ਆਉਂਦਾ ਨਹੀਂ ਤਾਂ ਕਰਕੇ।
ਹਾਂ। ਹੂੰ। ਅੱਜ ਗ੍ਰੰਥੀ ਸਿੰਘਾਂ ਦੇ ਹਾਲਾਤ ਜੇ ਇਦਾਂ ਦੇ ਰਹਿਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਆਪਣੇ ਬੱਚਿਆਂ ਨੂੰ ਗ੍ਰੰਥੀ ਬਣਾਊਗਾ?
ਕੋਈ ਵੀ ਨਹੀਂ ਜੀ ਇੱਥੇ, ਨਾ ਕੀ ਆ ਸਾਡੇ ਨਾ ਕੀ ਨਗਰ ਦੇ ਵਿੱਚ ਕਈ ਗ੍ਰੰਥੀ ਸਿੰਘ ਆ, ਉਹ ਆਪਣੇ ਬੱਚਿਆਂ ਨੂੰ ਗਾਂਹ ਗ੍ਰੰਥੀ ਸਿੰਘ ਬਣਾ ਨਹੀਂ ਰਹੇ।
ਹੂੰ।
ਉਹ ਕਈਆਂ ਨੇ ਤੇ ਆਪਣੇ ਘਰ ਦੇ ਨਾ ਕੀ ਆ ਵੀ ਬਾਹਰ ਘੱਲੇ ਹੋਏ ਆ ਆਪਣੇ ਬੱਚੇ, ਵੀ ਉਹ ਸਿੱਖ ਵੀ ਨਹੀਂ ਗੇ।
ਹੂੰ। ਹੂੰ। ਹਾਂ, ਗ੍ਰੰਥੀ ਸਿੰਘਾਂ ਦੇ ਬੱਚੇ ਵੀ ਗਾਂਹ ਸਿੱਖ ਨਹੀਂ ਗਏ।
ਸਿੱਖ ਨਹੀਂ ਗੇ।
ਹਾਂ।
ਉਹ ਵੀ ਨਾ ਕੀ ਉਹਨਾਂ ਨੇ ਵੀ ਕੇਸ ਬਣਾਏ ਆ ਤੇ ਬਾਹਰਲੇ ਮੁਲਕਾਂ ਦੇ ਵਿੱਚ ਭੇਜੇ ਆ।
ਹੂੰ। ਹੂੰ।
ਤੇ ਗਾਂਹ ਕੋਈ ਨਾ ਸੰਥਿਆ ਲੈਂਦਾ ਵਾ ਤੇ ਨਾ ਕੋਈ ਨਾ ਕੀ ਆ ਵੀ ਕੋਈ ਕੋਈ ਦਿੰਦਾ ਵੀ ਨਹੀਂ ਆ ਸੰਥਿਆ ਨਾ ਕੀ ਆ।
ਹਾਂ।
ਜੇ ਕੋਈ ਲੈਣ ਆਉਂਦਾ ਵਾ ਤੇ ਉਹ ਨਾ ਕੀ ਲੈਂਦਾ ਵੀ ਨਹੀਂ ਗਾ ਵੀ ਅਸੀਂ ਗ੍ਰੰਥੀ ਸਿੰਘ ਬਣਨਾ ਹੀ ਨਹੀਂ ਗਾ।
ਇਹਦੇ ਪਿੱਛੇ ਕਾਰਨ ਇਹੋ ਵੀ ਕਮਾਈ ਨਹੀਂ ਹੈਗੀ।
ਕਮਾਈ ਨਹੀਂ ਹੈਗੀ। ਉਹਨਾਂ ਨੂੰ ਪਤਾ ਲੱਗਦਾ ਵੀ ਜਦੋਂ ਗ੍ਰੰਥੀ ਸਿੰਘਾਂ ਨੂੰ ਇਹੋ ਜਿਹੀਆਂ ਵੀ ਈਰਖਾ ਵਿਰੋਧ ਦੇ ਨਾਲ ਵੇਂਹਦੇ ਆ ਤਾਂ ਤਾਂਹੀਓ ਤੇ ਉਹ ਇਹ ਗ੍ਰੰਥੀ ਨਹੀਂ ਬਣਦੇ।
ਹੂੰ।
ਜਦੋਂ ਕੁਝ ਦਿੰਦੇ ਨਹੀਂ ਗ੍ਰੰਥੀ ਸਿੰਘਾਂ ਨੂੰ।
ਹੂੰ।
ਹੁਣ ਵੇਖ ਲੈਂਦੇ ਵੀ ਗ੍ਰੰਥੀ ਸਿੰਘਾਂ ਦੀ ਹਾਲਤ ਕੀ ਹੈ ਗੁਰਦੁਆਰਿਆਂ ਦੇ ਵਿੱਚ, ਤੇ ਉਹ ਇਸੇ ਕਰਕੇ ਨਾ ਕਿ ਗ੍ਰੰਥੀ ਸਿੰਘ ਨਹੀਂ ਕੋਈ ਬਣਦਾ, ਕੋਈ ਬਾਣਾ ਉਹਨੂੰ ਨਾ ਆਪਣੇ ਬੱਚਿਆਂ ਨੂੰ ਨਹੀਂ ਤਿਆਰ ਕਰਦੇ।
ਹੂੰ। ਸਹੀ ਹੈ। ਹੂੰ। ਗੁਰਦੁਆਰੇ ਤਾਂ ਅਸੀਂ ਕਰੋੜਾਂ ਦੇ ਬਣਾ ਲਏ, ਪਰ ਗ੍ਰੰਥੀ ਸਿੰਘ ਅਸੀਂ ਉਹ ਲੱਭਣਾ ਜਿਹੜਾ ਹਜ਼ਾਰ ਰੁਪਏ 'ਚ ਸਾਰ ਦੇਵੇ।
ਹਾਂ, ਹਜ਼ਾਰ ਰੁਪਈਏ 'ਚ ਸਰਦਾ। ਹੁਣ ਜਿੱਥੇ ਮੈਂ ਚਵਿੰਡੇ ਕਲਾਂ ਸੇਵਾ ਕਰਦਾ ਹੁੰਦਾ ਹਨਾ, ਉੱਥੇ ਪਹਿਲਾਂ ਗੁਰਦੁਆਰਾ ਨੋਰਮਲ ਸੀ, ਕਿ ਹਾਲੇ ਬਣਨ ਵਾਲਾ ਸੀ।
ਹੂੰ। ਹਾਂ। ਹਾਂ।
ਜਦੋਂ ਗੁਰਦੁਆਰਾ ਬਣਦਾ ਗਿਆ ਬਣਦਾ ਗਿਆ ਵੀ ਵੇਖ ਲਈ ਵੀ ਉੱਥੇ ਹੁਣ ਆਮਦਨ ਉੱਥੇ ਵੱਧਦੀ ਜਾਂਦੀ ਆ।
ਹਾਂ।
ਜਦੋਂ ਆਮਦਨ ਵੱਧ ਗਈ, ਉੱਥੇ ਉਹਨਾਂ ਪ੍ਰਧਾਨ ਨਾ ਕੀ ਆ ਉੱਥੇ ਪ੍ਰਧਾਨ ਲਾਤਾ।
ਮੁੜ ਕੇ ਪ੍ਰਧਾਨ ਲਾਤਾ। ਹੂੰ।
ਤੇ ਪ੍ਰਧਾਨ ਨੇ ਉੱਥੇ ਆਪਣੇ ਬੱਚੇ ਲਾ ਕੀ ਆ ਵੀ ਆਪ ਪਾਠ ਕਰਨ ਵਾਸਤੇ ਲਾ ਦਿੱਤੇ ਕਈ ਕਿ ਤੁਸੀਂ ਪਾਠ ਕਰਿਆ ਕਰੋ ਨਾਲ।
ਹੂੰ। ਹਾਂ।
ਤੇ ਉੱਥੇ ਵੀ ਈਰਖਾ ਵਿਰੋਧ ਦੇ ਕਾਰਨ ਮੁੜ ਕੇ ਉੱਥੋਂ ਹੀ ਆਉਣਾ ਪਿਆ ਸਾਨੂੰ ਇਹ ਵੀ।
ਉੱਥੇ ਵੀ ਆਉਣਾ ਪਿਆ।
ਆਹ ਤੇ ਜਿਹੜੀ ਮਾਇਆ ਹੁੰਦੀ ਉੱਥੇ ਉਹ ਉਹ ਸਾਂਭ ਜਾਂਦੇ ਸੀ।
ਹੂੰ। ਹੂੰ।
ਗੋਲਕ ਦੀ ਮਾਇਆ ਵੀ ਉਹੀ ਸਾਂਭ ਜਾਂਦੇ ਹੁੰਦੇ ਸੀ।
ਹੂੰ।
ਤੇ ਸਾਨੂੰ ਕੋਈ ਬਚਦਾ ਨਹੀਂ, ਫਿਰ ਉੱਥੇ ਆਉਣਾ ਪਿਆ ਨਾ ਗਿਆ।
ਜਦੋਂ ਇਸ ਤਰ੍ਹਾਂ ਦੇ ਹਾਲਾਤ ਰਹੇ ਸਾਡੇ ਗ੍ਰੰਥੀ ਸਿੰਘਾਂ ਦੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਵੀ ਹੁਣ ਗਾਂਹ ਕੋਈ ਗ੍ਰੰਥੀ ਬਣਨਾ ਨਹੀਂ ਚਾਹੁੰਦਾ ਇਸੇ ਕਰਕੇ ਵੀ ਕਮਾਈ ਹੈ ਨਹੀਂ ਨਹੀਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਸਾਡੇ ਬੱਚਿਆਂ ਨੂੰ ਦੱਸੂਗਾ ਵੀ ਅਸੀਂ ਗੁਰੂ ਮਹਾਰਾਜ ਸਾਹਿਬ ਦੀ ਬਾਣੀ ਨਾਲ ਜੁੜਨਾ ਵਾ?
ਹਾਂਜੀ।
ਕੌਣ ਸਾਡੇ ਬੱਚਿਆਂ ਨੂੰ ਪੜ੍ਹਾਊਗਾ? ਕੌਣ ਸਾਡੇ ਬੱਚਿਆਂ ਨੂੰ ਗੁਰੂ ਦੀ ਸਿੱਖੀ ਨਾਲ ਜੋੜੂਗਾ?
ਹੁਣ ਤੇ ਬਾਬਾ ਜੀ ਬੱਚਿਆਂ ਨੂੰ ਕੁਝ ਪਤਾ ਹੀ ਨਹੀਂ ਹੈਗਾ ਕੋਈ।
ਹੂੰ।
ਕਿਸੇ ਨੂੰ ਵੀ ਕੋਈ ਸਾਹਿਬ ਸਾਹਿਬਜ਼ਾਦਿਆਂ ਬਾਰੇ ਪੁੱਛੀਏ, ਇਤਿਹਾਸ ਬਾਰੇ ਪੁੱਛੀਏ, ਉਹਨਾਂ ਨੂੰ ਕੋਈ ਪਤਾ ਨਹੀਂ।
ਹੂੰ।
ਕਲਾਕਾਰਾਂ ਦੇ ਜਿਹੜੇ ਕਲਾਕਾਰ ਆ ਨਾ, ਉਹਨਾਂ ਦੇ ਨਾਂ ਉਹ ਝੱਟ ਦੱਸਣਗੇ। ਤੇ ਜੇ ਆਪਾਂ ਸਾਹਿਬਜ਼ਾਦਿਆਂ ਬਾਰੇ ਪੁੱਛਾਂਗੇ, ਸਾਹਿਬਜ਼ਾਦਿਆਂ ਦੇ ਨਾਂ, ਮਾਤਾ ਗੁਜਰੀ ਦੇ ਨਾਂ ਕੀ ਵੀ ਕੀ, ਉਹਨਾਂ ਦੇ ਨਾਂ ਕੀ ਸੀ, ਮਾਤਾ ਪਿਤਾ ਦਾ ਨਾਂ ਕੀ ਸੀ, ਉਹ ਨਹੀਂ ਦੱਸਦੇ, ਪਤਾ ਹੀ ਨਹੀਂ ਗਾ।
ਸਹੀ ਆ। ਹੂੰ। ਨਹੀਂ ਦੱਸਦੇ। ਹੂੰ।
ਲੋਕ ਇਸ ਬੰਨੇ ਆਉਂਦੇ ਹੀ ਨਹੀਂ ਗੇ, ਨਾ ਬੱਚਿਆਂ ਨੂੰ ਪ੍ਰੇਰਨਾ ਦਿੰਦੇ ਆ।
ਹੂੰ। ਸਹੀ ਹੈ।
ਤੇ ਕਈ ਇੱਥੇ ਪਹਿਲਾਂ ਬੱਚੇ ਪੜ੍ਹਨ ਆਉਂਦੇ ਵੀ ਰਹੇ ਸੀ ਇੱਥੇ, ਨਾ ਕੀ ਆ ਵੀ ਗੁਰਦੁਆਰੇ ਸਾਹਿਬ, ਤੇ ਜਦੋਂ ਨਾ ਕੀ ਕੋਈ ਪੜ੍ਹਾਉਣ ਵਾਲਾ ਹੀ ਨਹੀਂ ਆਉਣਾ ਤੇ ਨਾ ਕੀ ਆ,
ਹੂੰ। ਹੂੰ। ਹੁਣ ਕੋਈ ਬੱਚੇ ਸੰ- ਸੰਥਿਆ ਲੈਂਦੇ ਤੁਹਾਡੇ ਤੋਂ ਵੀ?
ਨਾ ਕੋਈ ਨਹੀਂ ਲੈਂਦਾ, ਬੱਚੇ ਆਉਂਦੇ ਹੀ ਨਹੀਂ, ਆਉਂਦੇ ਨਹੀਂ ਗੇ।
ਆਉਂਦੇ ਨਹੀਂ। ਤੁਹਾਡਾ ਮਨ ਹੈਗਾ ਵੀ ਮੈਂ ਗ੍ਰੰਥੀ ਸਿੰਘ ਬਣਾਵਾਂ?
ਸਾਡਾ ਤੇ ਮਨ ਕਰਦਾ ਵਾ ਵੀ ਸਾਡੇ ਕੋਲ ਆਉਣ, ਤੇ ਆਉਂਦਾ ਹੀ ਨਹੀਂ ਨਾ ਕੋਈ, ਆਉਂਦਾ ਨਹੀਂ ਕੋਈ, ਬਣਨ ਨੂੰ ਤਿਆਰ ਹੀ ਨਹੀਂ ਗਾ।
ਹਾਂ ਹਾਂ ਹਾਂ, ਗ੍ਰੰਥੀ ਸਿੰਘ ਬਣਨ ਨਹੀਂ ਆਉਂਦਾ, ਇਸੇ ਕਾਰਨ ਵੀ ਕਮਾਈ ਨਹੀਂ ਹੈਗੀ।
ਇਸੇ ਕਾਰਨ ਨਹੀਂ ਕਮਾਈ ਨਹੀਂ ਹੈਗੀ, ਉਹ ਇਸ ਬੰਨੇ ਲਿਆਉਂਦੇ ਨਹੀਂ ਆਪਣੇ ਬੱਚਿਆਂ ਨੂੰ।
ਹੂੰ। ਸਹੀ ਹੈ।
ਬੱਚਿਆਂ ਨੂੰ ਲੋਕੀ ਪੜ੍ਹਾਉਂਦੇ ਆ, ਲਿਖਾਉਂਦੇ ਆ, ਨਾ ਕੀ ਆ, ਕਈਆਂ ਨੂੰ ਤਾਂ ਬੱਚਿਆਂ ਨੂੰ ਪੰਜਾਬੀ ਵੀ ਨਹੀਂ ਤੱਕ ਨਹੀਂ ਆਉਂਦੀ ਸੀ, ਸ਼ੁੱਧ ਪੰਜਾਬੀ ਨਹੀਂ ਆਉਂਦੀ।
ਹੂੰ। ਮਨ 'ਚ ਤੁਹਾਡੇ ਵੀ ਇੱਛਾ ਹੋਣਗੀਆਂ ਵੀ ਮੇਰਾ ਵੀ ਸੋਹਣਾ ਘਰ ਹੋਵੇ, ਮੈਂ ਵੀ ਆਪਣੀ ਮਾਂ ਨੂੰ ਸੋਹਣਾ ਅ, ਘਰ ਬਾਰ ਦੇਵਾਂ।
ਇੱਛਾ ਤੇ ਹੁੰਦੀ ਆ, ਹੁਣ ਅਸੀਂ ਨਾ ਕਿ ਰੋਜ਼ ਅਰਦਾਸ ਕਰਦੇ ਆ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਵੀ ਨਗਰ ਖੇੜੇ ਦੇ ਭਲੇ ਦੇ ਵਾਸਤੇ ਰੋਜ਼ ਅਰਦਾਸ ਕਰੀਦੀ।
ਹਾਂ।
ਫਿਰ ਕਈ ਵਾਰ ਰੋਣਾ ਵੀ ਆਉਂਦਾ ਵੀ ਕੀ ਨਾ ਕੀ ਵੀ ਅਸੀਂ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਦੇ ਆ, ਲੋਕਾਂ ਦੀਆਂ ਬਿਮਾਰੀਆਂ ਦੀ ਅਰਦਾਸ ਕਰਦੇ ਆ, ਲੋਕਾਂ ਦੇ ਘਰਾਂ ਦੇ ਵਿੱਚ ਵੀ ਅਰਦਾਸ ਕਰਨ ਜਾਂਦੇ ਆ, ਪਰ ਲੋਕ ਸੋਚਦੇ ਨਹੀਂ ਕਿ ਵੀ ਗ੍ਰੰਥੀ ਸਿੰਘ ਨੂੰ ਵੀ ਕੁਝ ਬਣਾ ਕੇ ਦਈਏ।
ਹੂੰ। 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 ਹੂੰ।
ਅਤੇ ਬਾਅਦ ਦੇ ਵਿੱਚ ਜਦੋਂ ਨਾ ਕੀ ਆ, ਕਈਆਂ ਜਿਹੜੇ ਨੌਜਵਾਨ ਮੁੰਡੇ ਤਿਆਰ ਵੀ ਕੀਤੇ ਵੀ ਚਲੋ ਮੁੰਡੇ ਹੈਗੇ ਸੀ ਨਾ ਕੀ ਆ, ਉਹ ਸਾਥ ਦਿੰਦੇ ਸੀ ਮੇਰਾ ਕਿ ਬਾਬਾ ਜੀ ਜੇ ਪਹਿਲਾਂ ਕੱਢ ਕੱਢ ਦੇਣ ਲੱਗੇ, ਫਿਰ ਮੈਨੂੰ ਇੱਥੋਂ ਗੁਰਦੁਆਰੇ ਸਾਹਿਬ ਦੇ ਵਿੱਚੋਂ ਇਹ ਬਾਬੇ ਨੂੰ ਕੱਢ ਦਈਏ ਇੱਥੋਂ।
ਹੂੰ। ਅੱਛਾ ਅੱਛਾ। ਹੂੰ।
ਜਦੋਂ ਕ ਮੈਂ ਲੈਂਦਾ ਤਾਂ ਕੁਝ ਹੈ ਨਹੀਂ ਹਾਂ, ਅਤੇ ਮੈਂ ਉਹਨਾਂ ਕਿਹਾ ਵੀ ਨਾ ਮੈਨੂੰ ਕੋਈ ਪੈਸਾ ਵੀ ਨਾ ਦਿਓ ਅਤੇ ਮੈਨੂੰ ਇਹ ਸੇਵਾ ਕਰਨ ਦਿਓ, ਵੀ ਜਾਂ ਮੇਰੀ ਗਲਤੀ ਦੱਸੋ ਜਾਂ ਕੋਈ ਮੈਂ ਕੋਈ ਗਲਤ ਕੰਮ ਕੀਤਾ ਵਾ ਜਾਂ ਕੋਈ।
ਹੂੰ। ਹੂੰ। ਹੂੰ।
ਅਤੇ ਉਹਨਾਂ ਨੇ ਮੁੜ ਕੇ ਫਿਰ ਨਾ ਕੀ ਆਖਿਆ ਵੀ ਹੁਣ ਸੰਗਤ ਨਾਲ ਹੀ ਮੇਰੇ, ਸੰਗਤ ਨਾਲ ਹੋਣ ਦੇ ਬਾਵਜੂਦ ਉਹਨਾਂ ਨੂੰ ਫਿਰ ਉਹਨਾਂ ਨੇ ਆਖਿਆ ਵੀ ਚਲੋ ਜੇ ਉਹਨੂੰ ਵੀ ਇੱਥੇ ਲਿਆਂਦਾ ਤਾਂ ਫਿਰ ਤੈਨੂੰ ਨਾ ਕੀ ਆ ਵੀ ਪੰਦਰਾਂ ਦਿਨ ਇੱਥੇ ਲਾਉਣੇ ਪੈਣਗੇ ਅਤੇ ਪੰਦਰਾਂ ਦਿਨ ਉਹ ਗ੍ਰੰਥੀ ਨੂੰ ਲਾਉਣੇ ਪੈਣਗੇ, ਅਤੇ ਜਿਹੜੀ ਤਨਖਾਹ ਤੈਨੂੰ ਦੋ ਹਜ਼ਾਰ ਰੁਪਈਏ ਦਿੰਦੇ ਆ ਉਹਦੇ ਵਿੱਚੋਂ ਹੀ ਅੱਧਾ ਹੀ ਤੈਨੂੰ ਅਤੇ ਅੱਧ ਉਹਨੂੰ ਦੇ ਦਿਆ ਕਰਾਂਗੇ।
ਹੂੰ। ਉਹ ਚੋਂ ਅੱਧ ਕਰ ਦਿਓ। ਇੱਕ ਹਜ਼ਾਰ ਰੁਪਏ 'ਚ ਹੁਣ ਤੁਸੀਂ ਗੁਜ਼ਾਰਾ ਕਰ ਰਹੇ ਹੋ।
ਹਾਂਜੀ, ਇੱਕ ਹਜ਼ਾਰ ਰੁਪਈਏ 'ਚ
ਉਸ ਤਰ੍ਹਾਂ ਪਾਠ ਪੂਠ ਮਿਲ ਜਾਂਦੇ ਆ ਪਾਸੇ ਆਸੇ?
ਨਹੀਂ ਪਾਠ ਇੱਦਾਂ ਘਰਾਂ ਦੇ ਵਿੱਚ ਜਿਹੜੇ ਜਾ ਲਾਗੇ ਬੰਨੇ ਹੁੰਦੇ ਉੱਥੇ ਚਲੇ ਜਾਈਦਾ ਬਸ, ਹਾਂ ਚਲੇ ਜਾਈਦਾ।
ਚਲੇ ਜਾਈਦਾ। ਹੂੰ।
ਅਤੇ ਬਾਕੀ ਤਾਂ ਹੁਣ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਗੁਰਦੁਆਰੇ ਆ,
ਹੂੰ।
ਆਮ ਗੁਰਦੁਆਰੇ ਸਾਡੇ ਪਿੰਡ ਵਿੱਚ ਪੰਜ ਸੱਤ ਗੁਰਦੁਆਰੇ ਆ, ਅਤੇ ਪੰਜਾਂ ਸੱਤਾਂ ਗ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਸਿੰਘ ਆ, ਉਹ ਮੁਹੱਲੇ ਮੁਹੱਲੇ ਦੇ ਸਾਰੇ ਨਾਲ ਗੁਰਦੁਆਰੇ ਆ ਅਤੇ ਉਹ ਆਪੋ ਆਪਣੇ ਪਾਠ ਉਹਨਾਂ ਨੂੰ ਆਉਂਦੇ ਆ, ਉਹਨਾਂ ਦੀ ਆਪ ਦੀ ਸਰਦੀ ਆ।
ਹਾਂਜੀ। ਹੂੰ। ਹੂੰ। ਆਉਂਦੇ ਆ, ਬਿਲਕੁਲ। ਹੂੰ। ਹੁਣ ਕਮਾਈ ਦਾ ਸਾਧਨ ਵੀ ਕੋਈ ਨਹੀਂ, ਘਰ ਵੀ ਨਹੀਂ ਆਪਣੇ ਕੋਲ ਹੈਗਾ ਤੇ ਗੁਜ਼ਾਰਾ ਵੀ ਮੁਸ਼ਕਲ ਹੋ ਰਿਹਾ ਹੈ ਨਾ।
ਹਾਂਜੀ, ਬਹੁਤ ਮੁਸ਼ਕਲ ਹੋਣ ਡਿਆ ਜੀ, ਨਾ ਕੀ ਆ ਬਹੁਤ ਨਾ ਕੀ ਆ ਮੁਸ਼ਕਲ।
ਸਾਡੇ ਨਾ ਬਹੁਤ ਸਾਰੇ ਸਿੱਖ ਸੰਸਥਾਵਾਂ ਦੇ ਲੋਕ ਜਿਹੜੇ ਆ ਨਾ, ਲੋਕ ਮਦਦ ਕਰਦੇ ਆ ਸ- ਅ, ਆਪਣੇ ਸਿੱਖ ਭਰਾਵਾਂ ਦੀ।
ਹਾਂਜੀ ਹਾਂਜੀ।
ਤੁਸੀਂ ਸਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਕਹਿ ਸਕਦੇ ਹੋ ਵੀ ਕੋਈ ਸਾਡੀ ਵੀ ਮਦਦ ਕਰਨ।
ਮੈਂ ਤਾਂ ਬੇਨਤੀ ਕਰਦਾ ਵਾਂ ਉਹਨਾਂ ਮਹਾਂਪੁਰਸ਼ਾਂ ਅਗਾੜੀ ਜਿਹੜੇ ਇਹ ਲੋਕ ਸੇਵਾ ਕਰਦੇ ਨੇ ਵੀ ਮਹਾਂਪੁਰਸ਼ ਗ੍ਰੰਥੀ ਸਿੰਘਾਂ ਨੂੰ ਵੱਲ ਧਿਆਨ ਦੇਣ ਅਤੇ ਉਹਨਾਂ ਦੇ ਘਰ ਬਾਹਰ ਆਣ ਕੇ ਵੇਖਣ ਅਤੇ ਉਹਨਾਂ ਦੇ ਘਰ ਬਾਹਰ ਪਾਉਣ ਅਤੇ ਗ੍ਰੰਥੀ ਸਿੰਘਾਂ ਨੂੰ ਕੋਈ ਸਹੂਲਤ ਮਿਲ ਸਕੇ।
ਜੀ ਹੂੰ ਹੂੰ ਤੁਹਾਡਾ ਕੋਈ ਮੋਬਾਈਲ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ, ਮੋਬਾਇਲ ਨੰਬਰ ਹੈਗਾ।
ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਮੋਬਾਇਲ ਨੰਬਰ ਹੈਗਾ ਵਾ ਨਾ ਕੀ ਆ ਵੀ ਅਠੱਤਰ ਇੱਕ ਚਾਰ ਚਾਰ ਜ਼ੀਰੋ ਤਰਾਸੀ ਅਠਤਾਲੀ,
ਹੂੰ ਹੂੰ ਦੁਬਾਰਾ ਬੋਲ ਦਿਓ।
ਇੱਕ ਅਠੱਤਰ ਇੱਕ ਚਾਰ ਚਾਰ ਜ਼ੀਰੋ ਤਰਾਸੀ ਅਠਤਾਲੀ।
ਹੂੰ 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 ਜੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਬਹੁਤ ਬਹੁਤ
ਸੋ ਇਹ ਨੇ ਗ੍ਰੰਥੀ ਸਿੰਘਾਂ ਦੇ ਹਾਲਾਤ, ਤੇ ਮੈਂ ਸੰਗਤ ਨੂੰ ਵੀ ਇਹ ਬੇਨਤੀ ਕਰਨਾ ਚਾਹਾਂਗਾ ਕਿ ਕੀ ਅਸੀਂ ਸੜਕਾਂ ਤੇ ਯਾਰ ਲੰਗਰ ਛਕਾਉਣ ਵਾਸਤੇ ਹੀ ਰਹਿ ਗਏ ਹਾਂ? ਆਪਣਿਆਂ ਦੀ ਬਾਂਹ ਕਦੋਂ ਫੜੋਗੇ? ਆਓ ਸਾਰੇ ਰਲ ਕੇ ਇੱਕ ਇਹੋ ਜਿਹੀ ਮੁਹਿੰਮ ਚਲਾਈਏ ਵੀ ਜਿਹੜੇ ਗੁਰੂ ਘਰਾਂ ਦੇ ਵਜ਼ੀਰ ਨੇ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਸਿੱਖੀ ਵਾਲੇ ਪਾਸੇ ਤੋਰਨਾ ਹੈ, ਜਿਨ੍ਹਾਂ ਨੇ ਸ- ਅਰਦਾਸਾਂ ਕਰਨੀਆਂ ਨੇ ਸਾਡੇ ਪਰਿਵਾਰਾਂ ਵਾਸਤੇ, ਸਾਡੇ ਨਗਰ ਖੇੜਿਆਂ ਦੀਆਂ ਅਰਦਾਸਾਂ ਕਰਨੀਆਂ ਨੇ, ਸਾਡੇ ਅ, ਕਾਰੋਬਾਰਾਂ ਦੀਆਂ ਅਰਦਾਸਾਂ ਕਰਨੀਆਂ ਨੇ। ਆਓ ਇੱਕ ਐਸੀ ਮੁਹਿੰਮ, ਇੱਕ ਐਸੀ ਲਹਿਰ ਚਲਾਈਏ ਜਿਹਦੇ ਨਾਲ ਇਹਨਾਂ ਦੇ ਪਰਿਵਾਰ ਵੀ ਸੁਖੀ ਵੱਸਦੇ ਰਹਿਣ, ਇਹਨਾਂ ਦੇ ਘਰ ਵੀ ਰੋਟੀ ਹੋਊਗੀ ਤੇ ਤਾਂ ਹੀ ਤਾਂ ਇਹ ਆਪਣੇ ਵਾਸਤੇ ਅਰਦਾਸਾਂ ਕਰ ਸਕਦੇ ਆ ਨਾ। ਸੋ ਇੱਕ ਅ, ਵੀਡੀਓ ਨੂੰ ਸ਼ੇਅਰ ਕਰਕੇ ਤੇ ਲੋਕਾਂ ਤੱਕ ਮੈਸੇਜ ਜ਼ਰੂਰ ਦਿਓ ਕਿ ਆਪਾਂ ਯਾਰ ਸੜਕਾਂ ਤੇ ਲੰਗਰ ਹੀ ਨਾ ਲਾਈ ਜਾਈਏ, ਆਪਣਿਆਂ ਦੀ ਬਾਂਹ ਵੀ ਫੜ ਲਈਏ। ਆਓ ਜਿਹੜੇ ਸਾਡੇ ਗ੍ਰੰਥੀ ਸਿੰਘ ਸਮੇਂ ਦੇ ਨਾਲੋਂ ਟੁੱਟ ਚੁੱਕੇ ਨੇ, ਇਹਨਾਂ ਨੂੰ ਸਮੇਂ ਦਾ ਹਾਣੀ ਬਣਾਈਏ, ਇਹਨਾਂ ਪਰਿਵਾਰਾਂ ਦੀ ਬਾਂਹ ਫੜੀਏ ਤੇ ਗੁਰੂ ਦੀ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਇਹਨਾਂ ਪਰਿਵਾਰਾਂ ਨੂੰ ਵੀ ਅੱਗੇ ਲੈ ਕੇ ਆਈਏ ਤਾਂ ਜੋ ਇਹ ਵੀ ਆਪਣੇ ਸੁੱਖ ਦੇ ਦਿਨ ਬਤੀਤ ਕਰ ਸਕਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੁਸੀਂ ਸਾਡੇ ਨਾਲ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।